ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲੱਗੀ ਸੂਬੇ ਦੀ ਕਚਹਿਰੀ, ਚਾਰੇ ਪਾਸੇ ਖੜ੍ਹੇ ਵੈਰੀ। ਛੋਟੇ ਛੋਟੇ ਬੱਚਿਆਂ ਨੇ ਪਰ ਹਿੰਮਤ ਨਾ ਹਾਰੀ। ਬੋਲੇ ਸੋ ਨਿਹਾਲ ਬੋਲ ਕੇ ਨੀਹਾਂ ਵਿੱਚ ਖੜ੍ਹ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਦਾਦਾ ਗੁਰੂ ਤੇਗ ਬਹਾਦਰ ਕਹਿੰਦੇ ਜਿਹਨੂੰ ਹਿੰਦ ਦੀ ਚਾਦਰ। ਦਿੱਲੀ ਜਾ ਸ਼ੀਸ਼ ਵਾਰਿਆ, ਪੰਡਤਾਂ ਦਾ ਦੇਖ ਨਿਰਾਦਰ। ਸਤਿਗੁਰ ਜੋ ਪਾਏ ਪੂਰਨੇ, ਉਹੀ ਉਹ ਅੱਜ ਭਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ।